ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਗੁਰਦੁਆਰਾ ਸਾਹਿਬ ਆਏ ਹਾਂ ਜੀ, ਬਾਬਾ ਦਲੇਰ ਸਿੰਘ ਖੇੜੀ ਵਾਲਿਆਂ ਦਾ ਗੁਰਦੁਆਰਾ ਜੀ, ਜਿਹੜਾ ਮੇਨ ਰੋਡ ਤੇ ਹੈ ਜੀ। ਉੱਥੇ ਜੀ ਚਲੋ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਦੇਖੋ ਕਿੱਡਾ ਵੱਡਾ ਗੁਰਦੁਆਰਾ, ਕਿੰਨੀ ਵਧੀਆ ਨਾ ਇੱਧਰ ਲੰਗਰ ਹਾਲ ਬਣਿਆ ਹੋਇਆ ਜੀ। ਤੇ ਇੱਥੇ ਹਰ ਪੂਰਨਮਾਸ਼ੀ ਨੂੰ ਜੀ ਬਾਬਾ ਜੀ ਦੀਵਾਨ ਲਾਉਂਦੇ ਨੇ ਜੀ। ਤੇ ਇਹ ਆਪਣਾ ਮੇਨ ਰੋਡ ਤੇ ਬਣਿਆ ਹੋਇਆ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦੇਖੋ ਜੀ ਕਿੰਨੀ ਹਨਾ ਸ਼ਾਂਤੀ ਹੈ, ਕਿੰਨਾ ਆਨੰਦ ਆ ਰਿਹਾ ਨਾ। ਆਪਣੇ ਘਰੇ ਤਾਂ ਕਾਮਾਂ ਰੌਲੀ ਹੁੰਦੀ ਹੈ ਜੀ। ਦੇਖੋ ਇੱਥੇ ਗੁਰਦੁਆਰੇ ਕਿੰਨੀ ਸ਼ਾਂਤੀ ਹੈ, ਕਿੰਨਾ ਸਕੂਨ ਆਉਂਦਾ ਨਾ। ਵੀਡੀਓ ਦੇਖ ਕੇ ਵੀ ਸਕੂਨ ਆਉਂਦਾ ਨਾ। ਜਦੋਂ ਆਪਾਂ ਗੁਰਦੁਆਰੇ ਦੀ ਐਂਟਰੀ ਕਰਦੇ ਅੰਦਰ ਹੀ, ਕਿੰਨਾ ਨਾ ਮਨ ਨੂੰ ਸ਼ਾਂਤੀ ਮਿਲਦੀ ਹੈ ਗੁਰਦੁਆਰਾ ਸਾਹਿਬ ਆ ਕੇ ਜੀ। ਜੀ ਆਪਾਂ ਅੰਦਰ ਚੱਲਦੇ ਹਾਂ ਜੀ, ਅੰਦਰ ਪਾਠ ਹੋ ਰਹੇ ਨੇ ਜੀ। ਤੇ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਜੀ ਫੇਰ ਆਪਾਂ ਅੰਦਰ ਚੱਲਾਂਗੇ ਜੀ। ਅੰਦਰ ਵੀ ਪਾਠ ਹੋ ਰਹੇ ਨੇ ਜੀ।
ਆਪ ਆਪਣੀ ਬੁੱਧ ਹੈ ਜੇਤੀ। ਤੁਮਰਾ ਲਖਾ ਨ ਜਾਏ ਪਸਾਰਾ। ਕੇ ਰੂਪ ਅਨੂਪ ਸਰੂਪਾ। ਜੈਸੇ ਸਿਰਠ ਕੀਨੀ। ਬਹੁ ਰਾਜਾ ਬੈਠਾ। ਸਿਮਰੀ ਸਿੱਖ ਦਿਖਾਏ ਅਚੰਭਵ। ਅਬ ਰੱਛਾ ਮੇਰੀ ਤੁਮ ਕਰੋ। ਦੁਸ਼ਟ ਜਿਤੇ ਉਠਤ ਉਤਪਾਤਾ।
ਹਮਰੇ ਦੁਸ਼ਟ ਸਭੈ ਤੁਮ ਘਾਵੋ।
ਆਪ ਹਾਥ ਦੈ ਮੋਹਿ ਬਚਾਵੋ।
ਸੁਖੀ ਬਸੈ ਮੋਰੋ ਪਰਿਵਾਰਾ।
ਸੇਵਕ ਸਿੱਖ ਸਭੈ ਕਰਤਾਰਾ।
ਮੋ ਰੱਛਾ ਨਿਜ ਕਰ ਦੈ ਕਰੀਐ।
ਸਭ ਬੈਰਨ ਕੋ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੈ ਪਿਆਸਾ।
ਤੁਮਹਿ ਛਾਡ ਕੋਈ ਅਵਰ ਨ ਧਿਆਊਂ।
ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ ਤਾਰੀਐ।
ਚੁਨ ਚੁਨ ਸਤ੍ਰ ਹਮਾਰੇ ਮਾਰੀਐ।
ਆਪ ਹਾਥ ਦੈ ਮੁਝੇ ਉਬਰੀਐ।
ਮਰਨ ਕਾਲ ਕਾ ਤ੍ਰਾਸ ਨਿਵਰੀਐ।
ਹੂਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੇਹੁ ਮੋਹਿ ਰਾਖਨਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧੁ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ।
ਵਾਹਿਗੁਰੂ।
What is this?
IPhone ਹੈ।
ਆਹ ਤਾਂ ਮੈਨੂੰ ਵੀ ਪਤਾ।
ਅੱਛਾ, ਤਾਂ ਘੰਟਾ ਹੀ ਆਈਫੋਨ ਚ ਖੜੀ ਨੇ। ਤੇਰੇ ਫੋਨ ਦਾ।
ਉਧਰ ਆਣਾ ਲੰਗਰ ਹਾਲ।
ਸਾਰੇ ਸੱਤ ਤੇ ਜਾਂਦੇ ਨੇ ਉਰੇ। ਜਿਵੇਂ ਗੁੜਾਂ ਵਾਲੇ ਹੋ ਗਏ, ਕੋਈ ਵੇਚਣ ਵਾਲੇ ਹੋ ਗਏ, ਇਹਦੇ ਵਾਲੇ ਚਾਦਰਾਂ ਚੁਦਰਾਂ ਵੇਚਣ ਵਾਲੇ।